ਇਹ ਆ ਜੀ ਗਹਿਰੀ ਮੰਡੀ। ਮੰਡੀ ਦੇ ਅੰਦਰ ਜੋ ਪੀਣ ਵਾਲੇ ਪਾਣੀ ਦਾ ਹਾਲ ਦੇਖ ਲਓ, ਵਾਟਰ ਸਪਲਾਈ ਦਾ। ਇਹਨਾਂ ਦੀਆਂ ਟੂਟੀਆਂ ਦਾ ਹਾਲ ਬੁਰਾ ਤੇ ਟੂਟੀਆਂ ਹੀ ਰਹਿੰਦੀਆਂ। ਜਿਹੜਾ ਜ਼ਿਮੀਂਦਾਰਾਂ ਵਾਸਤੇ ਪਾਣੀ ਦਾ ਇੰਤਜ਼ਾਮ ਕੀਤਾ ਜਾਣਾ ਵਾ, ਪਾਣੀ ਪੀਣ ਨੂੰ ਉਹਨਾਂ ਨੂੰ ਚਾਹੀਦਾ ਹੁੰਦਾ, ਤੇ ਆਹ ਫੁਹਾਰਾ ਵੇਖ ਲਓ, ਉਦਾਂ ਹੀ ਚੱਲਣ ਡਿਆ, ਵਿੱਚ ਚੀਲਾ ਅੜਾਇਆ ਜੀ, ਡੰਡਾ ਅੜਾਇਆ ਡੰਡਾ। ਤੋ ਇਹ ਹਾਲ ਆ ਮਾਰਕੀਟ ਕਮੇਟੀ ਦਾ। ਇਹ ਪਾਣੀ ਸਾਰਾ ਇਧਰ ਆਸੇ ਪਾਸੇ ਵਗਿਆ ਫਿਰਦਾ। ਤੋ ਇਹਦੇ ਵਾਸਤੇ ਜਿਹੜਾ ਇਹਨਾਂ ਨੂੰ ਜਲਦੀ ਪ੍ਰਬੰਧ ਕਰਨਾ ਚਾਹੀਦਾ, ਤਾਂ ਕਿ ਕਿਸੇ ਕਿਸਮ ਦੀ ਕੋਈ ਮੁਸ਼ਕਲ ਨਾ ਹੋਵੇ। ਆਹ ਦੇਖੋ, ਨਾਲੇ ਪਾਣੀ ਦਾ ਹਾਲ, ਸੜਕ ਦੇ ਉੱਤੇ ਤੁਰਿਆ ਫਿਰਦਾ ਜੀ, ਫੁਹਾਰੇ ਚੱਲਦੇ ਪਏ ਆ।